ਹਾਂਜੀ ਪਿਆਰੇ ਬੱਚਿਓ, ਅੱਜ ਦੇ ਇਸ ਲੈਕਚਰ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਅਸੀਂ ਛੇਵੀਂ ਜਮਾਤ ਦੀ ਪੰਜਾਬੀ ਦੀ ਪਾਠ ਪੁਸਤਕ ਦੇ ਵਿੱਚੋਂ ਪਾਠ ਨੰਬਰ ਛੱਬੀ Fullan da sunega ਕਵਿਤਾ ਜਿਹੜੀ ਆਪਾਂ ਪੜ੍ਹਾਂਗੇ। ਇਹਦੇ ਵਿੱਚ ਦੋ ਪਾਤਰ ਨੇ, ਇੱਕ ਤਿਤਲੀ ਹੈ ਤੇ ਇੱਕ ਭੌਰਾ ਹੈ। ਠੀਕ ਹੈ ਜੀ, ਇਹਦੇ ਬਾਰੇ 'ਚ ਹੈ। ਆਪਾਂ ਸ਼ੁਰੂ ਕਰਦੇ ਹਾਂ। ਮੇਰੇ ਪਿੱਛੇ ਪਿੱਛੇ ਬੋਲਣ ਦੀ ਕੋਸ਼ਿਸ਼ ਕਰੋ, ਫਿਰ ਆਪਾਂ ਇਹਨੂੰ ਸਮਝਾਂਗੇ ਕੀ ਕਹਿੰਦੀ ਹੈ ਕਵਿਤਾ। ਤਿਤਲੀ ਕੀ ਕਹਿੰਦੀ ਹੈ? ਮੈਂ ਤਿਤਲੀ ਸੁੰਦਰ ਬਾਗ ਦੀ, ਮੇਰੇ ਫੁੱਲਾਂ ਦੇ ਕਈ ਰੰਗ।
ਮੈਂ ਤਿਤਲੀ ਸੁੰਦਰ ਬਾਗ ਦੀ, ਮੇਰੇ ਫੁੱਲਾਂ ਦੇ ਕਈ ਰੰਗ।
ਮੈਂ ਤਿਤਲੀ ਸੁੰਦਰ ਬਾਗ ਦੀ, ਮੇਰੇ ਫੁੱਲਾਂ ਦੇ ਕਈ ਰੰਗ।
ਮੈਂ ਤਿਤਲੀ ਸੁੰਦਰ ਬਾਗ ਦੀ, ਮੇਰੇ ਫੁੱਲਾਂ ਦੇ ਕਈ ਰੰਗ।
ਜਿਉਂ ਚੁੰਨੀਆਂ ਰੰਗ ਬਰੰਗੀਆਂ, ਕੋਈ ਥਾਂ ਥਾਂ ਦੇਵੇ ਟੰਗ।
ਜਿਉਂ ਚੁੰਨੀਆਂ ਰੰਗ ਬਰੰਗੀਆਂ, ਕੋਈ ਥਾਂ ਥਾਂ ਦੇਵੇ ਟੰਗ।
ਮੈਂ ਤਿਤਲੀ ਸੁੰਦਰ ਬਾਗ ਦੀ, ਮੇਰੇ ਫੁੱਲਾਂ ਦੇ ਕਈ ਰੰਗ।
ਮੈਂ ਤਿਤਲੀ ਸੁੰਦਰ ਬਾਗ ਦੀ, ਮੇਰੇ ਫੁੱਲਾਂ ਦੇ ਕਈ ਰੰਗ।
ਇਹ ਰੰਗ ਨਹੀਂ ਮੇਰੇ ਆਪਣੇ, ਫੁੱਲਾਂ ਤੋਂ ਲਏ ਨੇ ਮੰਗ।
ਇਹ ਰੰਗ ਨਹੀਂ ਮੇਰੇ ਆਪਣੇ, ਫੁੱਲਾਂ ਤੋਂ ਲਏ ਨੇ ਮੰਗ।
ਮੈਨੂੰ ਡਰ ਨਹੀਂ ਕਿਸੇ ਹੋਰ ਦਾ, ਮੈਂ ਫੁੱਲਾਂ ਗਿਰਦੇ ਘੁੰਮਦੀ, ਨਿਤ ਹੋ ਕੇ ਮਸਤ ਮਲੰਗ।
ਮੈਂ ਫੁੱਲਾਂ ਗਿਰਦੇ ਘੁੰਮਦੀ, ਨਿੱਤ ਹੋ ਕੇ ਮਸਤ ਮਲੰਗ।
ਫਿਰ ਪੜੋ ਨੂੰ। ਮੈਂ ਫੁੱਲਾਂ ਗਿਰਦੇ ਘੁੰਮਦੀ, ਨਿਤ ਹੋ ਕੇ ਮਸਤ ਮਲੰਗ।
ਮੈਂ ਫੁੱਲਾਂ ਗਿਰਦੇ ਘੁੰਮਦੀ, ਨਿੱਤ ਹੋ ਕੇ ਮਸਤ ਮਲੰਗ।
ਮੈਨੂੰ ਡਰ ਨਹੀਂ ਕਿਸੇ ਹੋਰ ਦਾ, ਮੈਂ ਹੋ ਕੇ ਫਿਰਾਂ ਨਿਸੰਗ।
ਮੈਨੂੰ ਡਰ ਨਹੀਂ ਕਿਸੇ ਹੋਰ ਦਾ, ਮੈਂ ਹੋ ਕੇ ਫਿਰਾਂ ਨਿਸੰਗ।
ਰਹੇ ਖਿੜਿਆ ਫੁੱਲ ਹਮੇਸ਼ ਇਹ, ਮੇਰੇ ਦਿਲ ਦੀ ਇਹੋ ਉਮੰਗ।
ਰਹੇ ਖਿੜਿਆ ਫੁੱਲ ਹਮੇਸ਼ਾ ਇਹ, ਮੇਰੇ ਦਿਲ ਦੀ ਇਹੋ ਉਮੰਗ।
ਮੈਂ ਤਿਤਲੀ ਸੁੰਦਰ ਬਾਗ ਦੀ, ਮੇਰੇ ਫੁੱਲਾਂ ਦੇ ਕਈ ਰੰਗ।
ਮੈਂ ਤਿਤਲੀ ਸੁੰਦਰ ਬਾਗ ਮੇਰੇ ਫੁੱਲਾਂ ਤੇ ਕਈ ਰੰਗ।
ਹੁਣ ਇੱਥੇ ਤੱਕ ਤਿਤਲੀ ਬੋਲਦੀ ਆ, ਅੱਗੇ ਹੁਣ ਸੱਜੇ ਪਾਸਿਓਂ ਇੱਕ ਭੌਰਾ ਆਉਂਦਾ, ਉਹ ਕੀ ਕਹਿੰਦਾ ਹੈ? ਮੈਂ ਭੌਰਾ ਸੁੰਦਰ ਬਾਗ ਦਾ, ਮੇਰਾ ਫੁੱਲਾਂ ਨਾਲ ਪਿਆਰ।
ਮੈਂ ਭੌਰਾ ਸੁੰਦਰ ਬਾਗ ਦਾ, ਮੇਰਾ ਫੁੱਲਾਂ ਨਾਲ ਪਿਆਰ।
ਮੇਰੇ ਸਾਹਾਂ ਅੰਦਰ ਮਹਿਕਦੀ ਇਨ੍ਹਾਂ ਫੁੱਲਾਂ ਜਿਹੀ ਬਹਾਰ।
ਮੇਰੇ ਸਾਹਾਂ ਅੰਦਰ ਮਹਿਕਦੀ ਇਹਨਾਂ ਫੁੱਲਾਂ ਜਿਹੀ ਬਹਾਰ।
ਮੈਂ ਪੀ ਪੀ ਕੇ ਰਸ ਜਿਉਂਦਾ, ਮੈਨੂੰ ਚੜ੍ਹਿਆ ਰਹੇ ਖੁਮਾਰ।
ਮੈਂ ਪੀ ਪੀ ਕੇ ਰਸ ਜਿਉਂਦਾ, ਮੈਨੂੰ ਚੜ੍ਹਿਆ ਰਹੇ ਖੁਮਾਰ।
ਇਹਨਾਂ ਫੁੱਲਾਂ ਕਰਕੇ ਜਾਪਦਾ ਮੈਨੂੰ ਸੁੰਦਰ ਸਭ ਸੰਸਾਰ।
ਇਹਨਾਂ ਫੁੱਲਾਂ ਕਰਕੇ ਜਾਪਦਾ ਮੈਨੂੰ ਸੁੰਦਰ ਸਭ ਸੰਸਾਰ।
ਨਿਤ ਰਾਗ ਸੁਣਾਵਾਂ ਇਹਨਾਂ ਨੂੰ, ਮੈਂ ਛੇੜ ਕੇ ਦਿਲ ਦੇ ਤਾਰ।
ਨਿਤ ਰਾਗ ਸੁਣਾਵਾਂ ਇਹਨਾਂ ਨੂੰ, ਮੈਂ ਛੇੜ ਕੇ ਦਿਲ ਦੀ ਤਾਰ।
ਮੈਂ ਨੌਕਰ ਬਿਨ ਤਨਖਾਹ ਦੇ ਇਹਨਾਂ ਫੁੱਲਾਂ ਦੇ ਦਰਬਾਰ।
ਮੈਂ ਨੌਕਰ ਬਿਨ ਤਨਖਾਹ ਦੇ ਫੁੱਲਾਂ ਦੇ ਦਰਬਾਰ।
ਮੈਂ ਭੌਰਾ ਸੁੰਦਰ ਬਾਗ ਦਾ, ਮੇਰਾ ਫੁੱਲਾਂ ਨਾਲ ਪਿਆਰ।
ਮੈਂ ਭੌਰਾ ਸੁੰਦਰ ਬਾਗ ਦਾ, ਮੇਰਾ ਫੁੱਲਾਂ ਨਾਲ ਪਿਆਰ।
ਹੁਣ ਇੱਥੇ ਭੌਰਾ ਬੋਲਦਾ, ਅੱਗੇ ਤਿਤਲੀ ਫੇਰ ਦੁਬਾਰਾ ਬੋਲਦੀ ਹੈ। ਕੀ ਕਹਿੰਦੀ ਹੈ? ਜਾ ਬੈਠ ਪਰਾਂ ਬੜਬੋਲਿਆ, ਨਾ ਸਿਰ ਤੇ ਚੜ੍ਹਦਾ ਜਾ।
ਜਾ ਬੈਠ ਪਰਾਂ ਬੜਬੋਲਿਆ, ਨਾ ਸਿਰ ਤੇ ਚੜ੍ਹਦਾ ਜਾ।
ਮੈਂ ਖੰਭ ਹਿਲਾ ਕੇ ਆਪਣੇ ਹਰ ਫੁੱਲ ਨੂੰ ਦਿਆਂ ਹਵਾ।
ਮੈਂ ਖੰਭ ਹਿਲਾ ਕੇ ਆਪਣੇ ਹਰ ਫੁੱਲ ਨੂੰ ਦਿਆਂ ਹਵਾ।
ਜਿਉਂ ਪੱਖਾ ਝੱਲ ਕੇ ਸੁੰਦਰੀ ਦੇ ਆਪਣਾ ਕੰਤ ਸਵਾ।
ਜਿਉਂ ਪੱਖਾ ਝੱਲ ਕੇ ਸੁੰਦਰੀ ਦੇ ਆਪਣਾ ਕੰਤ ਸਵਾ।
ਤੂੰ ਉਲਟਾ ਕਰਕੇ ਭੂੰ ਭੂੰ ਰਿਹਾ ਸੁੱਤਿਆਂ ਤਾਈਂ ਜਗਾ।
ਤੂੰ ਉਲਟਾ ਕਰਕੇ ਭੂੰ ਭੂੰ ਰਿਹਾ ਸੁੱਤਿਆਂ ਤਾਈਂ ਜਗਾ।
ਹੁਣ ਫਿਰ ਭੌਰਾ ਬੋਲਦਾ, ਜਾ ਨੀ ਵੱਡੀਆਂ ਅਕਲਾਂ ਵਾਲੀਏ, ਤੇਰਾ ਨਾਲ ਅਕਲ ਦੇ ਵੈਰ।
ਜਾ ਨੀ ਵੱਡੀਆਂ ਅਕਲਾਂ ਵਾਲੀਏ, ਤੇਰਾ ਅਕਲ ਦਾ ਵੈਰ।
ਜੋ ਸੁੱਤੇ ਰਹੇ ਸੋ ਮਰ ਗਏ, ਨਹੀਂ ਪੈਂਦੀ ਉਹਨਾਂ ਨੂੰ ਖੈਰ।
ਜੋ ਸੁੱਤੇ ਰਹੇ ਸੋ ਮਰ ਨਹੀਂ ਪੈਂਦੀ ਉਹਨਾਂ ਨੂੰ ਖੈਰ।
ਜੋ ਜਾਗਣ ਮਾਰਨ ਮੰਜ਼ਲਾਂ, ਨੀ ਉਹ ਅਗਾਂਹ ਵਧਾ ਕੇ ਪੈਰ।
ਜੋ ਜਾਗਣ ਮਾਰਨ ਮੰਜ਼ਲਾਂ, ਨੀ ਉਹ ਅਗਾਂਹ ਵਧਾ ਕੇ ਪੈਰ।
ਤੂੰ ਮਿੱਤਰ ਨਹੀਂ ਏ ਫੁੱਲ ਦੀ, ਤੂੰ ਦੁਸ਼ਮਣ ਕੋਈ ਗੈਰ।
ਤੂੰ ਮਿੱਤਰ ਨਹੀਂ ਏ ਫੁੱਲ ਦੀ, ਤੂੰ ਦੁਸ਼ਮਣ ਕੋਈ ਗੈਰ।
ਹੁਣ ਇੱਥੇ ਕੀ ਹੁੰਦਾ ਹੈ? ਫਿਰ ਤਿਤਲੀ ਹੈ ਜਿਹੜੀ ਭੌਰੇ ਨੂੰ ਤੇ ਜਿਹੜਾ ਫੁੱਲ ਹੈ ਉਹ ਭੌਰੇ ਤੇ ਤਿਤਲੀ ਨੂੰ ਸਮਝਾਉਂਦਾ ਹੈ। ਕੀ ਕਹਿੰਦਾ? ਸੁਣੋ। ਮੈਂ ਫੁੱਲਾਂ ਅੰਦਰ ਵਸਦੀ, ਜਿਉਂ ਉਹਨਾਂ ਵਿੱਚ ਖੁਸ਼ਬੂ।
ਮੈਂ ਫੁੱਲਾਂ ਅੰਦਰ ਵਸਦੀ, ਜਿਉਂ ਉਹਨਾਂ ਵਿੱਚ ਖੁਸ਼ਬੂ।
ਕੁੱਲ ਰੰਗ ਰਚਾ ਕੇ ਰੋਮ ਰੋਮ, ਮੈਂ ਆਪ ਗਿਆ ਰੰਗ ਹੋ।
ਕੁਲ ਰੰਗ ਰਚਾ ਕੇ ਰੋਮ ਰੋਮ, ਮੈਂ ਆਪ ਗਿਆ ਰੰਗ ਹੋ।
ਕੁੱਲ ਰੰਗ ਰਚਾ ਕੇ ਰੋਮ ਰੋਮ, ਮੈਂ ਆਪ ਗਿਆ ਰੰਗ ਹੋ।
ਕੁਲ ਰੰਗ ਰਚਾ ਕੇ ਰੋਮ ਰੋਮ, ਮੈਂ ਆਪ ਗਿਆ ਰੰਗ ਹੋ।
ਹੁਣ ਇਹ ਦੋਵੇਂ ਜਦੋਂ ਲੜਦੇ ਨੇ ਤਾਂ ਫੁੱਲ ਹੈ ਜਿਹੜਾ ਉਹ ਹੁਣ ਦੋਹਾਂ ਨੂੰ ਸਮਝਾਉਂਦਾ। ਕੀ ਕਹਿੰਦਾ? ਕਿਉਂ ਲੜਦੇ ਹੋ ਮੇਰੇ ਆਸ਼ਕੋ, ਮੈਨੂੰ ਦੋਹਾਂ ਨਾਲ ਪਿਆਰ।
ਕਿਉਂ ਲੜਦੇ ਹੋ ਮੇਰੇ ਆਸ਼ਕੋ, ਮੈਨੂੰ ਦੋਹਾਂ ਨਾਲ ਪਿਆਰ।
ਨਹੀਂ ਉੱਚਾ ਨੀਵਾਂ ਕੋਈ ਵੀ, ਮੈਂ ਜਾਣਾ ਸਭ ਇੱਕ ਸਾਰ।
ਨਹੀਂ ਉੱਚਾ ਨੀਵਾਂ ਕੋਈ ਵੀ, ਮੈਂ ਜਾਣਾ ਸਭ ਇਕਸਾਰ।
ਮੈਂ ਭਰ ਭਰ ਝੋਲੀਆਂ ਵੰਡਾਂ ਝੋਲੀਆਂ, ਮੇਰਾ ਭਰਿਆ ਰਹੇ ਭੰਡਾਰ।
ਮੈਂ ਭਰ ਭਰ ਵੰਡਾਂ ਝੋਲੀਆਂ, ਮੇਰਾ ਭਰਿਆ ਰਹੇ ਭੰਡਾਰ।
ਤੁਸੀਂ ਦਿਓ ਅਸੀਸਾਂ ਸੋਹਣਿਓ, ਮੇਰੀ ਮਹਿਕੀ ਰਹੇ ਗੁਲਜ਼ਾਰ।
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 ਇਹ ਖੁਸ਼ਬੂ ਤੁਹਾਡੇ ਵਾਸਤੇ ਤੇ ਤੁਹਾਡੇ ਲਈ ਨੇ ਰੰਗ।
ਇਹ ਖੁਸ਼ਬੂ ਤੁਹਾਡੇ ਵਾਸਤੇ ਤੇ ਤੁਹਾਡੇ ਲਈ ਨੇ ਰੰਗ।
ਰਹੋ ਵਸਦੇ ਰਸਦੇ ਖੇਡਦੇ, ਮੇਰੇ ਦਿਲ ਦੀ ਇਹੋ ਉਮੰਗ।
ਰਹੋ ਹੱਸਦੇ ਰਸਦੇ ਖੇਡਦੇ, ਮੇਰੇ ਦਿਲ ਦੀ ਇਹੋ ਉਮੰਗ।
ਨਾ ਖੰਭੜੀ ਟੁੱਟੇ ਕਿਸੇ ਦੀ, ਨਾ ਵੀਣੀਓਂ ਟੁੱਟੇ ਵੰਗ।
ਨਾ ਖੰਭੜੀ ਟੁੱਟੇ ਕਿਸੇ ਦੀ, ਨਾ ਵਿਣਿਓ ਟੁੱਟੇ ਵੰਗ।
ਰਲ ਬਚਨ ਦਿਓ ਮੈਨੂੰ ਸੁੱਚੜਾ, ਨਹੀਂ ਕਦੇ ਕਰਾਂਗੇ ਜੰਗ।
ਰਲ ਵਚਨ ਦਿਓ ਮੈਨੂੰ ਸੁੱਚੜਾ, ਨਹੀਂ ਕਦੇ ਕਰਾਂਗੇ ਜੰਗ।
ਹਾਂ, ਸੋ ਇਹ ਸੀ ਕਵਿਤਾ Fullan da sunega, ਜਿਹਦੇ ਵਿੱਚ ਤਿਤਲੀ ਕਹਿੰਦੀ ਹੈ ਵੀ ਮੈਂ ਸੁੰਦਰ ਬਾਗ ਦੀ ਹਾਂ ਤੇ ਮੇਰੇ ਰੰਗ ਵੀ ਜਿਹੜੇ ਫੁੱਲਾਂ ਵਰਗੇ ਨੇ, ਜਿਵੇਂ ਕੋਈ ਵੱਖ ਮਤਲਬ ਵੱਖ-ਵੱਖ ਪ੍ਰਕਾਰ ਦੀਆਂ ਰੰਗ ਬਰੰਗੀਆਂ ਚੁੰਨੀਆਂ ਨੂੰ ਅਲੱਗ-ਅਲੱਗ ਥਾਂ ਤੇ ਟੰਗ ਦੇਵੇ। ਤੇ ਉਹ ਫਿਰ ਕਹਿੰਦੀ ਆ ਵੀ ਇਹ ਮੇਰੇ ਫੁੱਲ ਨੇ ਜਿਹੜੇ ਆਪਣੇ ਨਹੀਂ ਹੈਗੇ, ਮੈਂ ਤਾਂ ਫੁੱਲਾਂ ਤੋਂ ਉਧਾਰੇ ਲਏ ਹੋਏ ਨੇ, ਮੰਗੇ ਹੋਏ ਨੇ, ਤੇ ਮੈਂ ਹਮੇਸ਼ਾ ਫੁੱਲਾਂ ਦੇ ਆਲੇ ਦੁਆਲੇ ਹਮੇਸ਼ਾ ਘੁੰਮਦੀ ਰਹਿੰਦੀ ਹਾਂ ਮਸਤ ਮਲੰਗ ਹੋ ਕੇ, ਤੇ ਮੈਨੂੰ ਕਿਸੇ ਦਾ ਡਰ ਨਹੀਂ ਹੈਗਾ, ਮੈਂ ਬੇਝਿਜਕ ਨਿਸੰਗ ਹੋ ਕੇ ਘੁੰਮਦੀ ਹਾਂ, ਤੇ ਮੇਰੀ ਇਹੀ ਉਮੰਗ ਹੈ ਕਿ ਇਹ ਫੁੱਲ ਹੈ ਜਿਹੜਾ ਹਮੇਸ਼ਾ ਖਿੜਿਆ ਰਹੇ। ਹੁਣ ਅੱਗਿਓਂ ਭੌਰਾ ਆਉਂਦਾ, ਉਹ ਕੀ ਕਹਿੰਦਾ? ਕਹਿੰਦਾ ਮੈਂ ਭੌਰਾ ਸੁੰਦਰ ਬਾਗ ਦਾ, ਮੇਰਾ ਫੁੱਲਾਂ ਨਾਲ ਪਿਆਰ, ਵੀ ਮੈਂ ਸੁੰਦਰ ਬਾਗ ਦਾ ਭੌਰਾ ਹਾਂ, ਮੇਰਾ ਫੁੱਲਾਂ ਨਾਲ ਬੜਾ ਪਿਆਰ ਹੈ, ਇਸੇ ਕਰਕੇ ਮੇਰੇ ਸਾਹਾਂ ਦੇ ਅੰਦਰ ਹਮੇਸ਼ਾ ਹੀ ਫੁੱਲਾਂ ਦੀ ਬਹਾਰ ਹੈ ਜਿਹੜੀ ਉਹ ਮਹਿਕਦੀ ਰਹਿੰਦੀ ਹੈ। ਮੈਂ ਇਹਨਾਂ ਦਾ ਰਸ ਪੀ ਪੀ ਕੇ ਜਿਉਂਦਾ ਹਾਂ ਤੇ ਮੈਨੂੰ ਹਮੇਸ਼ਾ ਇਹਨਾਂ ਦਾ ਖੁਮਾਰ ਚੜ੍ਹਿਆ ਰਹਿੰਦਾ ਹੈ, ਇਸ ਕਰਕੇ ਇਹਨਾਂ ਫੁੱਲਾਂ ਕਰਕੇ ਜਾਪਦਾ ਮੈਨੂੰ ਸੁੰਦਰ ਸਭ ਸੰਸਾਰ, ਇਹਨਾਂ ਫੁੱਲਾਂ ਕਰਕੇ ਮੈਨੂੰ ਸਾਰਾ ਸੰਸਾਰ ਹੈ ਜਿਹੜਾ ਉਹ ਸੁੰਦਰ ਲੱਗ ਰਿਹਾ ਹੈ। ਅੱਗੇ ਕਹਿੰਦੇ, ਨਿਤ ਰਾਗ ਸੁਣਾਵਾਂ ਇਹਨਾਂ ਨੂੰ ਮੈਂ ਛੇੜ ਕੇ ਦਿਲ ਦੀ ਤਾਰ, ਮੈਂ ਆਪਣੇ ਦਿਲ ਦੀ ਤਾਰ ਛੇੜ ਕੇ ਇਹ ਫੁੱਲਾਂ ਨੂੰ ਸੋਹਣੇ ਸੋਹਣੇ ਰਾਗ ਸੁਣਾਉਂਦਾ ਹਾਂ, ਇਸ ਕਰਕੇ ਮੈਂ ਇਹਨਾਂ ਫੁੱਲਾਂ ਦੇ ਦਰਬਾਰ ਦੇ ਵਿੱਚ ਬਿਨਾਂ ਤਨਖਾਹ ਦੇ ਨੌਕਰ ਹਾਂ। ਅੱਗੇ ਫਿਰ ਤਿਤਲੀ ਕਹਿੰਦੀ ਹੈ, ਕਹਿੰਦੀ ਜਾ ਬੈਠ ਪਰਾਂ ਬੜਬੋਲਿਆ, ਨਾ ਸਿਰ ਤੇ ਚੜ੍ਹਦਾ ਜਾ। ਕਹਿੰਦੀ ਤੂੰ ਪਰਾਂ ਚੱਲ ਬੜਬੋਲਿਆ, ਤੂੰ ਮੇਰੇ ਸਿਰ ਤੇ ਨਾ ਚੜ੍ਹ। ਮੈਂ ਖੰਭ ਹਿਲਾ ਕੇ ਆਪਣੇ ਹਰ ਫੁੱਲ ਨੂੰ ਦਿਆਂ ਹਵਾ। ਕਹਿੰਦੀ ਮੈਂ ਤਾਂ ਆਪਣੇ ਖੰਭ ਹਿਲਾ ਹਿਲਾ ਕੇ ਹਰ ਇੱਕ ਫੁੱਲ ਨੂੰ ਹਵਾ ਦਿੰਨੀ ਆ। ਕਿਵੇਂ? ਜਿਉਂ ਪੱਖਾ ਝੱਲ ਕੇ ਸੁੰਦਰੀ ਦੇ ਆਪਣਾ ਕੰਤ ਸੁਆ। ਇੱਥੇ ਉਹਨਾਂ ਨੇ ਇੱਕ ਉਦਾਹਰਨ ਦਿੱਤੀ ਹੈ, ਜਿਵੇਂ ਇੱਕ ਸੁੰਦਰੀ ਕੋਈ ਗਰਮੀ ਦੇ ਮੌਸਮ ਦੇ ਵਿੱਚ ਆਪਣੇ ਪਤੀ ਦੇ ਮਤਲਬ ਉਹਦੇ ਜਦੋਂ ਗਰਮੀ ਹੁੰਦੀ ਆ ਤਾਂ ਆਪਣੇ ਪਤੀ ਨੂੰ ਪੱਖਾ ਝੱਲਦੀ ਹੈ, ਤੇ ਉਹਨੂੰ ਜਦੋਂ ਪੱਖਾ ਝੱਲਦੀ ਆ, ਹਵਾ ਆਉਂਦੀ ਆ ਤਾਂ ਉਹਨੂੰ ਨੀਂਦ ਆ ਜਾਂਦੀ ਹੈ। ਵੀ ਜਿਵੇਂ ਇੱਕ ਸੁੰਦਰੀ ਆਪਣੇ ਪਤੀ ਨੂੰ ਪੱਖਾ ਝੱਲ ਕੇ ਸਲਾਹ ਦਿੰਦੀ ਹੈ, ਤੂੰ ਤਾਂ ਸਗੋਂ ਕਹਿੰਦੇ ਉਲਟਾ ਭੂੰ ਭੂੰ ਕਰਕੇ ਸੁੱਤਿਆਂ ਨੂੰ ਵੀ ਜਗਾ ਦਿੰਦਾ। ਹੁਣ ਭੌਰਾ ਫਿਰ ਕੀ ਕਹਿੰਦਾ? ਕਹਿੰਦਾ ਜਾ ਨੀ ਵੱਡੀਆਂ ਅਕਲਾਂ ਵਾਲੀਏ, ਤੇਰਾ ਨਾਲ ਅਕਲ ਦੇ ਵੈਰ। ਕਹਿੰਦਾ ਤੂੰ ਵੱਡੀ ਅਕਲਾਂ ਵਾਲੀ ਆ ਗਈ, ਤੇਰਾ ਅਕਲ ਦੇ ਨਾਲ ਵੈਰ ਹੈ। ਜੋ ਸੁੱਤੇ ਰਹੇ ਸੋ ਮਰ ਗਏ, ਨਹੀਂ ਪੈਂਦੀ ਉਹਨਾਂ ਨੂੰ ਖੈਰ। ਕਹਿੰਦੇ ਜਿਹੜਾ ਸੌਂ ਜਾਂਦਾ ਉਹ ਭਾਵ ਮਰ ਜਾਂਦਾ, ਉਹਨਾਂ ਨੂੰ ਜੀਵਨ 'ਚ ਕਦੇ ਕਿਸੇ ਚੀਜ਼ ਦੀ ਪ੍ਰਾਪਤੀ ਨਹੀਂ ਹੁੰਦੀ, ਭਾਵ ਕਿ ਖੈਰ ਨਹੀਂ ਪੈਂਦੀ। ਲੇਕਿਨ ਜਿਹੜੇ ਜਾਗਦੇ ਨੇ ਉਹ ਹਮੇਸ਼ਾ ਮੰਜ਼ਿਲਾਂ ਨੂੰ ਪ੍ਰਾਪਤ ਕਰਦੇ ਨੇ, ਕਿਉਂਕਿ ਉਹ ਅਗਾਂਹ ਵਧਾ ਕੇ ਪੈਰ ਅੱਗੇ ਅੱਗੇ ਚੱਲਦੇ ਰਹਿੰਦੇ ਨੇ। ਤੂੰ ਮਿੱਤਰ ਨਹੀਂ ਹੈ ਫੁੱਲ ਦੀ, ਤੂੰ ਦੁਸ਼ਮਣ ਕੋਈ ਗੈਰ। ਕਹਿੰਦੇ ਤੂੰ ਫੁੱਲ ਦੀ ਮਿੱਤਰ ਨਹੀਂ ਹੈਗੀ, ਤੂੰ ਕੋਈ ਦੁਸ਼ਮਣ ਹੈ, ਗੈਰ ਹੈ। ਕਿਵੇਂ ਉਹ ਤਿਤਲੀ ਕਹਿੰਦੀ ਹੈ, ਮੈਂ ਫੁੱਲਾਂ ਅੰਦਰ ਵਸਦੀ ਜਿਉਂ ਫੁੱਲਾਂ ਵਿੱਚ ਖੁਸ਼ਬੂ। ਕਹਿੰਦੀ ਮੈਂ ਤਾਂ ਉਵੇਂ ਵਸਦੀ ਹਾਂ ਜਿਵੇਂ ਫੁੱਲਾਂ ਦੇ ਅੰਦਰ ਖੁਸ਼ਬੂ ਹੁੰਦੀ ਹੈ। ਤੇ ਫਿਰ ਭੌਰਾ ਕਹਿੰਦਾ ਕਹਿੰਦਾ ਕੁੱਲ ਰੰਗ ਰਚਾ ਕੇ ਰੋਮ ਰੋਮ ਮੈਂ ਆਪ ਗਿਆ ਰੰਗ ਹੋ। ਕਹਿੰਦਾ ਮੈਂ ਤਾਂ ਇਹਨਾਂ ਦੇ ਫੁੱਲਾਂ ਦੇ ਰੰਗਾਂ ਨੂੰ ਰਚਾ ਰਚਾ ਕੇ ਰਚਾ ਰਚਾ ਕੇ ਮੈਂ ਆਪ ਹੀ ਰੰਗ ਹੋ ਗਿਆ। ਲਾਸਟ 'ਚ ਫੁੱਲ ਫਿਰ ਕਹਿੰਦਾ ਕਹਿੰਦਾ ਕਿਉਂ ਲੜਦੇ ਹੋ ਮੇਰੇ ਆਸ਼ਕੋ, ਮੈਨੂੰ ਦੋਹਾਂ ਨਾਲ ਪਿਆਰ। ਕਹਿੰਦੇ ਮੇਰੇ ਨਾਲ ਕਿਉਂ ਲੜਦੇ ਹੋ, ਮੈਨੂੰ ਤਾਂ ਤੁਹਾਡੇ ਦੋਹਾਂ ਨਾਲ ਪਿਆਰ ਹੈ, ਮੈਨੂੰ ਕਿਸੇ ਨਾਲ ਨਫ਼ਰਤ ਨਹੀਂ, ਮੇਰੇ ਲਈ ਕੋਈ ਉੱਚਾ ਨੀਵਾਂ ਨਹੀਂ ਹੈਗਾ, ਮੈਨੂੰ ਸਾਰਾ ਸੰਸਾਰ ਇੱਕ ਦਿਖਦਾ ਹੈ। ਮੈਂ ਤਾਂ ਕਹਿੰਦੇ ਭਰ ਭਰ ਝੋਲੀਆਂ ਵੰਡਦਾ ਰਹਾਂ, ਮੇਰਾ ਭੰਡਾਰਾ ਹਮੇਸ਼ਾ ਭਰਿਆ ਰਹੇ, ਤੁਸੀਂ ਮੈਨੂੰ ਅਸੀਸਾਂ ਦਿਓ, ਮੇਰੀ ਗੁਲਜ਼ਾਰ ਹੈ ਇਹ ਮਹਿਕਦੀ ਰਹੇ। ਕਹਿੰਦੇ ਖੁਸ਼ਬੂ ਆ ਜਿਹੜੀ ਮੇਰੇ ਮੇਰੀ ਆ ਤੁਹਾਡੇ ਲਈ ਹੈ, ਮੇਰੇ ਰੰਗ ਵੀ ਤੁਹਾਡੇ ਲਈ ਨੇ, ਇਸ ਕਰਕੇ ਹਮੇਸ਼ਾ ਕਹਿੰਦੇ ਸਦਾ ਹੱਸਦੇ ਵਸਦੇ ਰਹੋ। ਮੇਰੀ ਦਿਲ ਦੀ ਇਹੀ ਮੰਗ ਹੈ ਵੀ ਕਹਿੰਦੇ ਕਦੇ ਕਿਸੇ ਦੀ ਖੰਭ ਨਾ ਟੁੱਟੇ, ਕਦੇ ਕਿਸੇ ਦੀ ਬੀਣਿਓ ਵੰਗ ਨਾ ਟੁੱਟੇ। ਇਸ ਕਰਕੇ ਮੈਨੂੰ ਇੱਕ ਸੱਚਾ ਵਚਨ ਦੇ ਦਿਓ ਵੀ ਅਸੀਂ ਆਪਸ ਵਿੱਚ ਕਦੇ ਨਹੀਂ ਲੜਾਂਗੇ। ਸੋ ਇਹ ਸੀ ਕਵਿਤਾ Fullan da sunega। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।